ਲਾੜੀ ਤੇਰੀ ਹਰੀ ਚੱਲੇ ਤੇ ਖੜਾ ਤਾੜ ਤਾੜ ਚੱਲੇ।
ਤਾਲਾ ਖਰਾਬ।
ਮੈਂ ਹੇਠ ਉੱਤੇ ਰੱਖਦੀ ਕੂਚ ਕੂਚ ਚਾਟੀਆਂ, ਮੈਂ ਹੇਠ ਉੱਤੇ ਰੱਖਦੀ ਉਤਲੀ ਚਾਟੀ। ਲੱਸੀ ਮਾਏ ਮੇਰੀਏ ਸੌਕਣ ਬੜੀ ਕਪੱਤੀ, ਮਾਏ ਮੇਰੀਏ ਸੌਕਣ ਬੜੀ ਕਪੱਤੀ, ਮਾਏ ਮੇਰੀਏ ਸੌਕਣ ਬੜੀ।
ਵਗਦੀ ਨਦੀ ਦੇ ਵਿੱਚ ਰੇਤੇ ਦੀਆਂ ਢੇਰੀਆਂ, ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ, ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ।
ਕੋਲੀ ਖੇਤ ਜਿਨ੍ਹਾਂ ਦੇ ਨਿਆਈਆਂ ਵੇ, ਛਾਲ ਮਾਰ ਕੇ ਚੜ੍ਹ ਗਈ ਬਣੇ ਤੇ, ਛਾਲ ਮਾਰ ਕੇ ਚੜ੍ਹ ਗਈ ਬਣੇ ਤੇ। ਚਿੜੀਆਂ ਖੂਬ ਉਡਾਈਆਂ ਵੇ ਆ ਲੈ ਫੜ ਮਿੱਤਰਾ, ਬੰਗਾਂ ਮੇਚਣ ਆਈਆਂ ਵੇ ਆ ਲੈ ਫੜ ਮਿੱਤਰਾ, ਬੰਗਾਂ ਮੇਚਣ ਆਈਆਂ ਵੇ ਆ ਲੈ ਫੜ ਮਿੱਤਰਾ।
ਨੱਚਦੀ ਨੂੰ ਵੇਖਣਾ, ਸੂਟ ਸਮਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਭਾਬੀਏ ਸਿਓ ਵਰਗਾ ਰੰਗ ਤੇਰਾ ਨੀ ਦਿਲ ਉਧਰ ਗਿਆ, ਮਾਰ ਭਾਬੀਏ ਗੇੜਾ ਨੀ ਦਿਲ ਉਧਰ ਗਿਆ, ਮਾਰ ਭਾਬੀਏ ਗੇੜਾ ਨੀ ਦਿਲ ਉਧਰ ਗਿਆ।
ਹਾਰ ਪਰਾਇਆ ਦੱਸ ਪਾਵਾਂ ਕੋ ਨਾ, ਵੇ ਤੂੰ
ਸਾਧ ਬਣ ਗਿਆ ਡੇਰੇ ਆਵਾਂ ਕਿ ਨਾ, ਵੇ ਤੂੰ ਸਾਧ ਬਣ ਗਿਆ ਡੇਰੇ ਆਵਾਂ ਕਿ ਨਾ।
ਹਾਰ ਤੋਂ ਪਾਈ ਨੀ ਤੂੰ, ਨੀ ਤੂੰ ਸਾਧ ਬਣ ਗਿਆ ਡੇਰੇ ਆਈਂ ਨੀ ਤੂੰ,
ਨੀ ਮੈਂ ਸਾਧ ਬਣ ਗਿਆ ਡੇਰੇ ਆਈਂ ਨੀ ਤੂੰ, ਨੀ ਮੈਂ ਸਾਧ ਬਣ ਗਿਆ। ਦੇ ਵਿੱਚ ਪਾਇਆ, ਹਾਰ ਵੀ ਕਰਾਇਆ, ਉਹ ਵੀ ਚੱਕ ਡੱਬੇ ਵਿੱਚ ਪਾਇਆ, ਡੱਬਾ ਡਾਵਾਂ ਕਿ ਨਾ, ਵੇ ਤੂੰ ਸਾਧ ਬਣ ਗਿਆ ਡੇਰੇ ਆਵਾਂ ਕਿ ਨਾ, ਵੇ ਤੂੰ ਸਾਧ ਬਣ ਗਿਆ ਡੇਰੇ ਆਵਾਂ ਕਿ ਨਾ। ਆਇਆ ਉਹ ਵੀ ਚੱਕ ਡੱਬੇ ਵਿੱਚ ਪਾਇਆ, ਹਾਰ ਵੀ ਕਰਾਇਆ, ਉਹ ਵੀ ਚੱਕ ਡੱਬੇ ਵਿੱਚ ਪਾਇਆ, ਡੱਬਾ ਡਾ ਗੋਰੀਏ ਨੀ ਮੈਂ ਸਾਧ ਬਣ ਗਿਆ ਡੇਰੇ ਆ ਗੋਰੀਏ, ਨੀ ਮੈਂ ਸਾਧ ਬਣ ਗਿਆ ਡੇਰੇ ਆ ਗੋਰੀਏ।
ਬੋਨੇ ਫੁਲਕਾਰੀ ਨੀ ਜੱਗੀ ਪਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜੱਗੀ ਪਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜੱਗੀ ਪਾਬੋ। ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਮੇਰੀ ਨੱਚਦੀ ਦੀ ਝਾਂਜਰ ਛਣਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਉਹ ਤਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸਾਨੂੰ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸਾਨੂੰ ਪੁੱਤ ਦਿੰਦੀਆਂ।
ਤੀਆਂ ਵੇ ਲਵਾਉਣ ਵਾਲਿਆ।
ਪਿੱਛੇ ਹੋਇਓ।
ਜਗ੍ਹਾ ਖੁੱਲ੍ਹੀ ਰੱਖੋ ਮਾੜੀ ਜਿਹੀ, ਚਾਚੀ ਪਿੱਛੇ ਹਟ ਜਾਓ ਮਾੜਾ, ਜਗ੍ਹਾ ਖੁੱਲ੍ਹੀ ਰੱਖੋ।
ਜੱਗ ਜੂਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜੂਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਊਰੀ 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 ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ।
ਅਸੀਂ ਖੱਟ ਕੇ ਲਿਆਂਦਾ ਆੜੂ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ। ਭੂਆ ਮੇਰੀ ਐਸ਼ ਕਰੇ, ਫੁੱਫੜ ਲਾਵੇ ਝਾੜੂ। ਭੂਆ ਮੇਰੀ ਐਸ਼ ਕਰੇ, ਫੁੱਫੜ ਲਾਵੇ ਝਾੜੂ। ਭੂਆ ਮੇਰੀ
ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ।
ਨਾ। ਪੈਨ ਪੈਨ ਵੀਰਾ ਆ ਗਿਆ। ਨਾ। ਪੈਨ ਪੈਨ ਵੀਰਾ ਆ ਗਿਆ। ਨਾ। ਕੀ ਲਿਆਇਆ? ਝੋਲਾ। ਝੋਲੇ ਵਿੱਚ ਕੀ? ਬੋਤਲ। ਬੋਤਲ ਵਿੱਚ ਕੀ? ਦਾਰੂ। ਕਿਹਦੇ ਨਾਲ ਪੀਤੀ? ਬਾਟੀ ਨਾਲ। ਚੜ੍ਹ ਗਈ ਓਏ ਸ਼ਰਾਟੇ ਨਾਲ, ਚੜ੍ਹ ਗਈ ਓਏ ਸ਼ਰਾਟੇ ਨਾਲ। ਓਏ ਸ਼ਰਾਟੇ ਨਾਲ।
ਓਏ, ਉਹਦਾ ਝਾਕ।
ਲੜੀਆਂ ਕੁੰਡ ਚੀਰ ਕੇ ਨੀ ਅੱਖਾਂ ਜਾ ਲੜੀਆਂ, ਕੁੰਡ ਚੀਰ ਕੇ ਨੀ ਅੱਖਾਂ ਜਾ।
ਕੋਈ ਰੱਬ ਦੇ ਰਾਹ ਦੀ ਪਾ ਦੋ ਬੇਬੇ ਹੁਣ।
ਕੇਦਾਰ ਪਾ ਕੇ, ਮੁੱਛਾਂ ਕੁੰਡੀਆਂ ਕਰਾ ਕੇ, ਖਾੜੇ ਜਾਂਦੇ ਬਣ ਠਣ ਕੇ, ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ, ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ।